ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਦੀ ਹੈ। ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਸਲਾਣੇ ਪਿੰਡ ਦੇ ਵਿੱਚ ਹੈ, ਖੰਨੇ ਦੇ ਬਿਲਕੁਲ ਨੇੜੇ ਰਹਿ ਜਾਂਦਾ ਤੇ ਇਹਨੂੰ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਪੈਂਦਾ ਹੈ। ਖੰਨੇ ਤੋਂ ਅਮਲੋਹ ਵਾਲੀ ਸੜਕ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਤੇ ਜਿੱਥੇ ਵੀਡੀਓ ਬਣਾ ਰਹੇ ਆ, ਬਹੁਤ ਵੀਡੀਓ ਤੁਹਾਨੂੰ ਦਿਖਾਈਆਂ ਇੱਥੋਂ, ਕਿਉਂਕਿ ਇੱਥੇ ਵਿਕਰੀ ਵਾਲੇ ਪਸ਼ੂ ਬਹੁਤ ਆਉਂਦੇ ਆ। ਅੱਜ ਫੇਰ ਇਹ ਫਾਰਮ ਉਸੇ ਤਰ੍ਹਾਂ ਹੀ ਭਰਿਆ ਹੋਇਆ ਜਿਵੇਂ ਆਮ ਵੀਡੀਓ 'ਚ ਤੁਹਾਨੂੰ ਦੱਸਦੇ ਹੁੰਦੇ ਆ ਵੀ ਇੱਥੇ 30 ਤੋਂ 35 ਪਸ਼ੂ ਲਗਭਗ ਰੂਟੀਨ 'ਚ ਵਿਕਰੀ ਵਾਲੇ ਰਹਿੰਦੇ ਆ। ਸੂਈਆਂ ਸਵਾਈਆਂ ਗਾਵਾਂ ਜਾਂ ਗੱਭਣ ਗਾਵਾਂ ਇੱਥੇ ਹਰ ਟਾਈਮ ਮੌਜੂਦ ਹੁੰਦੀਆਂ। ਅੱਜ ਫੇਰ ਤੁਹਾਨੂੰ ਇਸੇ ਤਰ੍ਹਾਂ ਨਗ ਦਿਖਾਉਣੇ ਆ, ਪਰ ਸ਼ੁਰੂਆਤ ਦੇ ਵਿੱਚ ਇੱਕ ਵੀਰ ਨੂੰ ਮਿਲਾਂਗੇ ਜਿਹਨੇ ਇੱਥੋਂ ਗਾਂ ਖਰੀਦੀ ਹੈ ਤੇ ਗਾਂ ਖਰੀਦ ਕੇ ਉਸ ਭਰਾ ਨੇ ਉਹ ਗਾਂ ਨੂੰ ਦੂਰ ਇੱਥੋਂ ਲੈ ਕੇ ਜਾਣਾ ਹੈ। ਤਾਂ ਪਹਿਲਾਂ ਬਾਈ ਨਾਲ ਗੱਲਬਾਤ ਕਰ ਲਾਂਗੇ, ਕਿਹੜੀ ਗਾਂ ਖਰੀਦੀ ਹੈ ਉਹਦੇ ਬਾਰੇ ਵੀ ਥੋੜੀ ਜਾਣਕਾਰੀ ਲਵਾਂਗੇ। ਸੋ ਲਾਸਟ ਤੱਕ ਵੀਡੀਓ ਦੇਖਿਓ, ਵਿਕਰੀ ਵਾਲੇ ਪਸ਼ੂ ਤੁਹਾਨੂੰ ਉਦੋਂ ਬਾਅਦ ਸ਼ੁਰੂ ਕਰਾਂਗੇ ਤੇ ਵੀਰ ਨਾਲ ਆਪਾਂ ਮਿਲਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਆਪਣਾ ਬਾਈ।
ਹਰਮਿੰਦਰ ਸਿੰਘ ਜੀ।
ਹਰਮਿੰਦਰ ਬਾਈ, ਕਿਹੜੇ ਪਿੰਡ ਨੂੰ ਬਿਲੋਂਗ ਕਰਦੇ?
ਇਹ ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਖਨੌੜਾ ਜੀ।
ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਖਨੌੜਾ।
ਪਿੰਡ ਖਨੌੜਾ।
ਠੀਕ ਹੈ। ਅੱਛਾ, ਗਾਵਾਂ ਕਿੰਨੀਆਂ ਕੁ ਰੱਖੀਆਂ ਜਾਂ ਮੱਝਾਂ ਰੱਖਦੇ ਹੋ ਜਾਂ ਗਾਵਾਂ?
ਨਹੀਂ, ਪਹਿਲਾਂ ਮੱਝਾਂ ਸੀ, ਹੁਣ ਗਾਵਾਂ ਦਾ ਹੁਣ ਸ਼ੁਰੂਆਤ ਕੀਤੀ ਆ ਹਲੇ ਆਪਾਂ।
ਠੀਕ ਹੈ, ਕਿੰਨੀਆਂ ਗਾਵਾਂ ਖਰੀਦ ਲਈਆਂ ਹੁਣ ਤੱਕ?
ਹੁਣ ਤੱਕ ਆਪਾਂ ਤਿੰਨ ਗਾਵਾਂ ਕਰਾ ਚੁੱਕੇ ਹਾਂ।
ਤਿੰਨ ਇਹ ਤੋਂ ਪਹਿਲਾਂ ਜਾਣੀ ਖਰੀਦੀਆਂ, ਇਹ ਸਣੇ ਤਿੰਨ ਜਿਹੜੀ ਹੁਣ ਖਰੀਦੀ ਹੈ?
ਹਾਂਜੀ ਹਾਂਜੀ। ਨਹੀਂ, ਇਹਦੇ ਸਣੇ ਤਿੰਨ।
ਇਹਦੇ ਸਣੇ।
ਹਾਂਜੀ ਹਾਂਜੀ। ਇਸ ਦੋ ਉਹ ਵੀ ਇੱਥੋਂ ਹੀ, ਸਲਾਣਾ ਤੋਂ, ਇੱਥੋਂ ਇਹਨਾਂ ਤੋਂ ਹੀ ਖਰੀਦੀ ਸੀ ਕ੍ਰਿਸ਼ਨਾ।
ਇਹ ਤੋਂ ਪਹਿਲਾਂ ਦੋ ਕਿੱਥੋਂ ਖਰੀਦੀਆਂ ਸੀ? ਇਹਨਾਂ ਬਾਈ ਜੀ ਹੋਰਾਂ ਕੋਲੋਂ ਖਰੀਦੀਆਂ ਸੀ ਤੇ ਹੁਣ ਇਹ ਤੀਜੀ ਗਾਂ ਵੀ ਇਹਨਾਂ ਕੋਲੋਂ ਖਰੀਦ ਲਈ ਹੈ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਪਹਿਲੀਆਂ ਗਾਵਾਂ ਲਗਾਇਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਉਹ 2 ਮਹੀਨੇ ਤੋਂ ਉੱਪਰ ਹੋ ਚੁੱਕੇ ਆ ਜੀ।
ਠੀਕ ਰਹੀਆਂ, ਰਿਜ਼ਲਟ ਵਧੀਆ ਆ ਗਿਆ?
ਬਿਲਕੁਲ ਬਿਲਕੁਲ, ਰਿਜ਼ਲਟ ਜੋ ਅਪ ਟੂ the mark ਜੋ ਕਿਹਾ ਸੀ, ਬਿਲਕੁਲ ਉਸੇ ਤਰ੍ਹਾਂ ਦਾ ਹੈ।
ਜਿਹੜੀ ਅੱਜ ਗਾਂ ਖਰੀਦੀ ਹੈ, ਕਿੰਨੇ ਕੁ ਦੁੱਧ ਦੀ ਕਪੈਸਿਟੀ ਵਾਲੀ ਲੈ ਕੇ ਚੱਲੇ?
ਇਹ 35 ਤੱਕ ਕਹਿ ਰਹੇ ਆ, 35 ਪਲੱਸ ਦਾ, ਤੇ ਬਾਕੀ ਹੁਣ ਪਹਿਲੇ ਵਾਂਗੂ ਵਿਸ਼ਵਾਸ ਤੇ ਆਪਾਂ ਲੈ ਕੇ ਚੱਲੇ ਆ ਤਾਂ ਬਿਲਕੁਲ ਉਸੇ ਤਰ੍ਹਾਂ ਰਹੂਗਾ।
ਠੀਕ ਹੈ। ਮਿਲਕਿੰਗ ਫਿਰ ਇਹਦੀ ਕੋਈ ਦੇਖੀ ਤੁਸੀਂ ਜਾਂ ਨਹੀਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਦੇਖੀ ਹੈ।
ਠੀਕ ਹੈ, ਮਿਲਕਿੰਗ ਦੇਖ ਕੇ ਲੈ ਕੇ ਚੱਲਿਓ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਵੀਰ ਨੇ ਇੱਥੋਂ ਗਾਵਾਂ ਖਰੀਦੀਆਂ। ਅੱਛਾ, ਇੱਕ ਹੋਰ ਕੁਐਸਚਨ ਰਹਿ ਗਿਆ ਸੀ, ਕੱਲਾ ਦੁੱਧ ਦਾ ਕੰਮ ਹੈ ਜਾਂ ਕੋਈ ਬਾਈ ਪ੍ਰੋਫੈਸ਼ਨ ਕੀ ਕੰਮ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ। ਆਪਾਂ ਯੂਨੀਵਰਸਿਟੀ 'ਚ ਲੱਗੇ ਹਾਂ ਜੀ।
ਠੀਕ ਹੈ, ਨਾਲ ਜੌਬ ਵੀ ਕਰ ਰਹੇ ਹੋ, ਪ੍ਰਾਈਵੇਟ ਜੌਬ ਆ, ਸਵੇਰ ਸ਼ਾਮ ਫਿਰ ਤੁਸੀਂ ਨਾਲ ਪਸ਼ੂ ਸਾਂਭਦੇ?
ਬਿਲਕੁਲ ਬਿਲਕੁਲ ਜੀ, ਪ੍ਰਾਈਵੇਟ ਜੌਬ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ। ਸੋ ਦੋਸਤੋ, ਇਹ ਵੀਰ ਪ੍ਰਾਈਵੇਟ ਜੌਬ ਕਰਦੇ ਆ, ਇਹਨਾਂ ਨੇ ਇਹ ਗਾਂ ਖਰੀਦੀ ਹੈ। ਦੋ ਗਾਵਾਂ ਬਾਈ ਜੀ ਹੋਰੀ ਕਹਿੰਦੇ ਵੀ ਅਸੀਂ 2 ਮਹੀਨੇ ਪਹਿਲਾਂ ਵੀ ਲੈ ਕੇ ਗਏ ਸੀ, ਅੱਜ ਤੀਜੀ ਗਾਂ ਇਹਨਾਂ ਕੋਲੋਂ ਫੇਰ ਖਰੀਦ ਲਈ ਆ। ਪਹਿਲੀਆਂ ਜਿਵੇਂ ਦੱਸਿਆ ਉਵੇਂ ਨਿਕਲੀਆਂ। ਮੈਂ ਫਿਰ ਵੀ ਇਹ ਗੱਲ ਐਡ ਕਰ ਦਿੰਦਾ, ਇਹ ਚਲੋ ਜਿਹੜੇ ਭਰਾ ਮਿਲਦੇ ਆ ਸਬੱਬ ਬਣਦਾ ਤਾਂ ਵੀਡੀਓ ਦੇ ਮਾਧਿਅਮ ਨਾਲ ਉਹਨਾਂ ਨੂੰ ਵੀਡੀਓ 'ਚ ਐਡ ਕਰ ਲਈਦਾ, ਉਹਨਾਂ ਨਾਲ ਗੱਲਾਂ ਬਾਤਾਂ ਕਰ ਲਈਦੀਆਂ, ਕਿਉਂਕਿ ਬਹੁਤ ਸਾਰੇ ਵੀਰ ਆ ਜਿਨ੍ਹਾਂ ਦੇ ਫੋਨ ਆਉਂਦੇ ਹੁੰਦੇ ਆ ਵੀ ਅਸੀਂ ਤੁਹਾਡੇ ਚੈਨਲ ਦੇ ਉੱਤੇ ਆਪਦੀ ਵੀਡੀਓ ਬਣਵਾਉਣੀ ਚਾਹੁੰਦੇ ਆ, ਜਿਵੇਂ ਕੋਈ ਪਸ਼ੂ ਵੇਚਣਾ ਜਾਂ ਕੋਈ ਸ਼ੌਂਕ ਆ ਵੀ, ਸੋ ਤਾਂ ਗੱਲਾਂ ਬਾਤਾਂ ਕਰ ਲਈਦੀਆਂ। ਹਾਲਾਂਕਿ ਪਸ਼ੂ ਖਰੀਦਣਾ ਤੁਹਾਡੀ ਆਪਦੀ ਇੱਛਾ ਹੁੰਦੀ ਹੈ, ਤਸੱਲੀ ਕਰਨਾ ਹੱਕ ਹੁੰਦਾ, ਤੁਸੀਂ ਕਰਕੇ ਖਰੀਦ ਸਕਦੇ ਹੋ। ਨਗ ਇੱਥੇ ਇੰਨੇ ਕੁ ਹੁੰਦੇ ਆ ਵੀ ਤੁਸੀਂ ਇੱਕ ਨਗ ਤੁਹਾਨੂੰ ਨਾ ਪਸੰਦ ਆਇਆ ਤਾਂ ਦੂਜਾ ਜ਼ਰੂਰ ਪਸੰਦ ਆ ਜੂ, ਕਿਉਂਕਿ 30 35 ਇੱਕੋ ਥਾਂ ਤੋਂ ਹਰ ਟਾਈਮ ਪਸ਼ੂ ਮੌਜੂਦ ਹੋਣ ਤਾਂ ਸੌਖਾ ਰਹਿੰਦਾ ਪਸ਼ੂ ਖਰੀਦਣ ਲੱਗਾ। ਧੰਨਵਾਦ ਬਾਈ ਜੀ ਤੁਹਾਡਾ।
ਓਕੇ ਭਾਜੀ, thank you.
ਵੀਰ ਵਰਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਬਾਈ ਲਗਭਗ ਹੋਣਗੇ 30 ਕੁ ਨਗ ਆਪਣੇ ਕੋਲ?
ਹਾਂਜੀ, 30 ਤੋਂ ਪਲੱਸ ਹੈਗੇ ਆਪਣੇ ਕੋਲ ਜੀ।
30 ਤੋਂ ਪਲੱਸ ਹੈਗੇ ਆ।
ਹਾਂਜੀ ਹਾਂਜੀ।
ਉਸੇ ਤਰ੍ਹਾਂ ਹੀ ਆ ਵੀ ਜਿਵੇਂ ਸੂਈਆਂ ਸਵਾਈਆਂ ਵੀ, ਗੱਭਣ ਵੀ ਇਸੇ ਤਰ੍ਹਾਂ?
ਹਾਂਜੀ, ਆਪਣੇ ਕੋਲ ਅੱਜ ਸੂਈਆਂ ਗਾਵਾਂ ਜ਼ਿਆਦਾ ਨੇ ਜੀ। ਤੇ ਗੱਭਣ ਵੀ ਹੈਗੀਆਂ 18 19 ਗਾਵਾਂ ਜੀ।
ਠੀਕ ਹੈ।
ਹਾਂਜੀ।
ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ ਬਾਈ।
ਹਾਂਜੀ ਭਾਜੀ, ਤਿਆਰ ਹੈ ਜੀ ਬਸ ਗਾਂ ਜੀ। ਹੁਣ ਸੂ ਪਵੇ, ਮਤਲਬ 2 ਦਿਨ ਕੱਢ ਵੀ ਸਕਦੀ ਹੈ ਜੀ।
ਠੀਕ ਹੈ।
ਤੇ 47 48 ਲੀਟਰ ਦਾ ਰਿਕਾਰਡ ਹੈ ਜੀ ਪਹਿਲੇ ਸੂਏ ਦਾ।
ਠੀਕ ਹੈ।
ਤੇ ਟੌਪ ਦੇ ਸੀਮਨ ਦੀ ਆਪ ਹੈ ਤੇ ਚੰਗੇ ਸੀਮਨ ਤੋਂ ਪ੍ਰੈਗਨੈਂਟ ਹੈ। ਸਾਰੀ ਆਪਣੇ ਕੋਲ ਪੈਡਾਗਰੀ ਇਹਦੀ ਪਿੱਛੇ ਵਾਲੀ ਜੀ। ਜਨਰੇਸ਼ਨ 8 7ਵੀਂ 8ਵੀਂ ਜਨਰੇਸ਼ਨ ਚੋਂ ਆਏ, ਸਾਰਾ ਰਿਕਾਰਡ ਦਵਾਂਗੇ ਬੰਦੇ ਨੂੰ ਜੀ।
ਠੀਕ ਹੈ।
ਮੰਨ ਕੇ ਚੱਲੋ ਕਿ ਬੰਦਾ ਚਾਹੇ ਗਾਰੰਟੀ ਤੇ 50 ਲੀਟਰ ਤੋਂ ਬਾਹਰ ਦੀ ਲੈ ਕੇ ਲੈ ਜਾਵੇ ਜੀ।
ਠੀਕ ਹੈ।
ਲੇਵੇ ਦੀ ਫਿਟਨੈਸ ਇੰਨੀ ਹੈ ਜੀ।
ਤੋਰ ਦਈਏ ਇਹਨੂੰ ਦੋਸਤੋ, ਤੋਰ ਕੇ ਦਿਖਾਉਣੇ ਆ।
ਹਾਂਜੀ।
ਫੁੱਲ ਬਾਡੀ weight ਵਾਲੀ ਗਾਂ, ਰੰਗ ਰੂਪ ਪ੍ਰਿੰਟ ਜਿਹੜਾ ਉਹ ਸੋਹਣਾ ਹੈ। ਥਣ ਹੱਥੀਂ ਚਵਾਈ ਵਾਲਾ, ਪਰ ਦੁੱਧ ਇੰਨਾ ਕੁ ਦੇਣਾ ਵੀ ਮਸ਼ੀਨ ਤੇ ਹੀ ਚਵਾਈ ਚੱਲਣੀ ਹੈ। ਸੋ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਸੋ ਇਹ ਪਹਿਲੇ ਨੰਬਰ ਤੇ ਗਾਂ ਤੁਹਾਨੂੰ ਦਿਖਾ ਰਹੇ ਹਾਂ। ਬਾਡੀ ਦੀ ਬੜੀ ਫਿੱਟ ਪਈ ਹੈ ਦੋਸਤੋ, ਸਰੀਰ ਦੱਸਦਾ ਗਾਂ ਦਾ। ਬਾਕੀ ਇੱਥੇ ਲਗਭਗ ਇਹ ਮੰਨ ਲਓ ਵੀ ਹਰੇਕ ਤਰ੍ਹਾਂ ਦਾ ਭਾਅ ਹੀ ਮਿਲ ਜਾਂਦਾ। ਜੇ ਚੰਗੀ ਕੀਮਤ ਲਾਉਣੀ ਹੈ, ਵੱਧ ਤੋਂ ਵੱਧ ਪੇਮੈਂਟ ਵਾਲੀ ਵੀ ਗਾਂ ਇੱਥੇ ਮਿਲੂਗੀ, ਤੇ ਜੇ ਕੋਈ ਵੀਰ ਨੇ ਘੱਟ ਪੇਮੈਂਟ ਇਨਵੈਸਟ ਕਰਨੀ ਹੈ ਤਾਂ ਉਦਾਂ ਦੀ ਗਾਂ ਵੀ ਮਿਲ ਜੂਗੀ। ਸੋ ਇਹ ਸੂਣ ਦੀਆਂ ਤਿਆਰੀਆਂ 'ਚ ਹੀ ਹੈ, ਹੋ ਸਕਦਾ 2 ਦਿਨ ਲੈ ਜੇ ਜਾਂ ਪਹਿਲਾਂ ਵੀ ਬੱਚੇ ਨੂੰ ਜਨਮ ਦੇ ਸਕਦੀ ਹੈ। ਚੰਗੇ ਸਟਰਕਚਰ ਦੀ ਦੋਸਤੋ, ਬਹੁਤ ਸੋਹਣਾ ਬਾਡੀ ਵੇਟ ਇਹਦਾ ਦਿਸਦਾ। ਸੋ ਸਿਹਤ ਇਹਦੀ ਫੇਰ ਦੇਖ ਸਕਦੇ ਹੋ, ਥਣ ਦਾ ਸਾਈਜ਼ ਸੋਹਣਾ, ਹਵਾਨਾ ਫਿਟਿੰਗ ਵਾਲਾ। ਇਹ ਪਹਿਲੇ ਨੰਬਰ ਤੇ ਗਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤੋਂ ਅੱਗੇ ਜਿਹੜੀ ਗਾਂ ਤੁਹਾਨੂੰ ਦਿਖਾਉਣੀ ਹੈ ਦੋਸਤੋ, ਇਹ ਵੀ ਗੱਭਣ ਹੈ। ਬਾਈ ਕਿੰਨਾ ਚਿਰ ਲਊਗੀ ਸੂਣ ਚ, ਸੂਆ ਕਿੰਨਾ?
ਦੂਜਾ ਸੂਆ ਜੀ, ਟਰੋਏ ਬੁੱਲ ਦੀ ਆਪ ਹੈ ਜੀ। ਇਹਦੀ ਆਪਣੇ ਕੋਲ ਸਾਰੀ ਪੈਟਾਗਰੀ ਹੈ ਜੀ। ਬਹੁਤ ਚੰਗੇ ਫਾਰਮ ਦੀ ਹੈ ਜੇ।
ਠੀਕ ਹੈ।
47 48 ਲੀਟਰ ਦਾ ਇਹਦਾ ਵੀ ਰਿਕਾਰਡ ਹੈ ਜੀ। 50 ਤੋਂ ਬਾਹਰ ਦੁੱਧ ਪਾ ਦੂਗੀ ਇਹ ਵੀ।
ਟਾਈਮ ਕਿੰਨਾ ਲੈ ਜੂਗੀ?
ਟਾਈਮ 15 ਦਿਨ ਲੈ ਜੂ ਜੀ ਹਜੇ।
ਠੀਕ।
ਜਗ੍ਹਾ ਬਹੁਤ ਪਈ ਹੈ, ਸਪੇਸ ਬਹੁਤ ਪਈ ਹੈ ਹਜੇ ਜੀ। ਥਣ ਦਾ ਸਾਈਜ਼ ਇਹਦਾ ਵੀ ਹੱਥੀ ਵਾਲਾ ਹੀ ਹੈ ਜੀ।
ਸੋ ਦੋਸਤੋ ਇਹ ਵੀ ਗਾਂ ਗੱਭਣ ਹੈ, 15 ਦਿਨਾਂ ਦੀ ਹਜੇ ਕੱਚੀ। ਇਹਦਾ ਰੰਗ ਵੱਖਰਾ ਹੈ, ਹਵਾਨਾ ਇਹਦਾ ਵੀ ਚੰਗਾ ਦਿਸਦਾ। ਕਮਾਲ ਆ ਬਈ। ਸੋ ਫੇਰ ਇਹਦਾ ਤੁਸੀਂ ਢਾਂਚਾ ਦੇਖ ਸਕਦੇ ਹੋ। ਦੂਜੇ ਨੰਬਰ ਤੇ ਗਾਂ ਤੁਹਾਨੂੰ ਦਿਖਾ ਰਿਹਾ। ਸੋ ਇਹ ਦੋ ਗਾਵਾਂ ਦਿਖਾਤੀਆਂ, 3 ਨੰਬਰ ਤੇ ਫੇਰ ਇਸੇ ਤਰ੍ਹਾਂ ਦੀ ਗਾਂ ਤੁਹਾਨੂੰ ਦਿਖਾਉਣੇ ਆ।
ਵੀ ਜੀ 10 ਕੁ ਦਿਨ ਰਹਿ ਗਏ ਜੀ ਇਹਦੇ। ਤੇ 38 39 ਕਿਲੋ ਦਾ ਰਿਕਾਰਡ ਹੈ ਜੀ। 40 ਨੂੰ ਹੱਥ ਲਾਇਆ ਗਾਂ ਨੇ ਜੀ। ਹਜੇ 10 ਦਿਨ ਪਏ ਨੇ। ਲੇਵਾ ਬਹੁਤ ਖੋਲੂਗਾ, ਗਾੜੀ ਬੜੀ ਚੰਗੀ ਹੈ ਜੀ ਇਹਦੀ।
ਠੀਕ ਹੈ।
ਛੁੱਟ ਖੋਲ ਯਾਰ।
ਸੋ ਇਹਦੀ ਅਗਾੜੀ ਦੇਖ ਸਕਦੇ ਹੋ ਦੋਸਤੋ, ਹਵਾਨਾ ਦੇਖ ਲਓ। ਅੱਛਾ ਬਾਈ, ਕੀਮਤਾਂ ਕਿਸ ਭਾਅ ਤੋਂ ਸ਼ੁਰੂ ਹੋ ਜਾਂਦੀਆਂ ਅੰਦਾਜ਼ਾ ਆਪਣੇ ਕੋਲ?
ਕੀਮਤ ਭਾਜੀ ਜੇ ਚੰਗੀ ਗਾਂ ਕੋਈ ਬੰਦਾ ਕਹਿੰਦਾ ਫੋਨ ਕਰਕੇ ਆਪਾਂ ਨੂੰ ਪੁੱਛਦਾ, ਵੈਸੇ ਆਪਣੇ ਕੋਲ 70-80 ਹਜ਼ਾਰ ਤੋਂ ਹੁੰਦੀ ਹੈ, ਪਰ ਚੰਗੀ ਗਾਂ ਜਿਹੜੀ ਬਾਹਲੀ ਜ਼ਿਆਦਾ ਵਧੀਆ ਦੁੱਧ ਵਾਲੀ ਹੈ, ਲੱਖ ਰੁਪਏ ਤੋਂ ਸ਼ੁਰੂ ਹੁੰਦੀ ਹੈ ਜੀ।
ਠੀਕ ਹੈ।
ਲੱਖ ਰੁਪਏ ਦਾ ਬੰਦਾ ਸੋਚ ਕੇ ਹੀ ਚੱਲੇ ਜੀ, ਕਿਉਂਕਿ ਮਾਰਕੀਟ ਇੰਨੀ ਤੇਜ਼ ਹੈ ਤੇ ਜਾਨਵਰ ਚੰਗਾ ਮਿਲਦਾ ਨਹੀਂ ਪਿੱਛੋਂ ਜੀ।
ਸਹੀ ਹੈ। ਸੋ ਦੋਸਤੋ, ਇਹ ਤਾਂ ਸੱਚਾਈ ਹੈ ਵੀ ਅੱਜ ਦੇ ਟਾਈਮ 'ਚ ਲੱਖ ਦੇ ਵਿੱਚ ਹੀ ਪਸ਼ੂ ਜਿਹੜਾ ਉਹ ਲੱਖ ਪਲੱਸ ਹੀ ਚੱਲਣਾ, ਕਿਉਂਕਿ ਚੰਗੀ ਮੱਝ ਚੰਗੀ ਗਾਂ ਦੀ ਕੀਮਤ ਖੈਰ ਹੈ ਵੀ ਚੰਗੀ। ਇਹਦਾ ਵੀ ਬਾਡੀ weight ਫੁੱਲ ਆ ਦੋਸਤੋ। ਇੱਥੇ ਤਾਂ ਤੁਹਾਨੂੰ ਕਿਉਂਕਿ ਇੰਨੇ ਕੁ ਨਗ ਹਰ ਟਾਈਮ ਹੁੰਦੇ ਆ, ਤਾਂ ਤੁਹਾਨੂੰ ਤੁਹਾਡੀ ਪਸੰਦ ਦਾ ਪਸ਼ੂ ਮਿਲ ਜਾਣਾ ਜਿੰਨੀ ਕੁ ਪੇਮੈਂਟ ਤੁਸੀਂ ਇਨਵੈਸਟ ਕਰਨੀ ਚਾਹੁੰਦੇ ਆ। ਹਾਂ, ਪਸ਼ੂ ਖਰੀਦਣ ਲੱਗਿਆ ਕਿਉਂਕਿ ਸਾਂਭ ਸੰਭਾਲ ਦਾ ਮੁੱਲ ਹੈ, ਇਹਨਾਂ ਦੀ ਸੰਭਾਲ ਫੁੱਲ ਆ, ਤੁਸੀਂ ਇੱਥੋਂ ਆਪਦੀ ਤਸੱਲੀ ਕਰਕੇ ਖਰੀਦ ਲਿਓ। ਉਸ ਤੋਂ ਬਾਅਦ ਤੁਹਾਡੀ ਸੰਭਾਲ ਹੈ ਵੀ ਤੁਸੀਂ ਪਸ਼ੂ ਤੋਂ ਕਿੰਨਾ ਕੁ ਲਾਹਾ ਲੈਂਦੇ ਹੋ। ਕੁਛ ਨਗ ਅੱਜ ਦਿਖਾਵਾਂਗੇ, ਬਹੁਤੀ ਲੰਬੀ ਵੀਡੀਓ ਨਹੀਂ ਲਿਜਾਂਦੇ, ਕਿਉਂਕਿ ਅਸੀਂ ਇੱਥੇ 30-35 ਪਸ਼ੂ ਹੁੰਦੇ ਆ, ਜੇ ਸਾਰੇ ਦਿਖਾਉਣ ਲੱਗਦੇ ਆ ਤਾਂ ਅੱਧੇ ਘੰਟੇ ਦੀ ਵੀਡੀਓ ਆ ਉਹ ਜ਼ਿਆਦਾ ਲੰਬੀ ਚਲੀ ਜਾਂਦੀ ਹੈ। ਸੋ ਕੋਸ਼ਿਸ਼ ਕਰਾਂਗੇ ਆਪਾਂ ਕੋਈ 8-10 ਨਗ ਤੁਹਾਨੂੰ ਤੋਰ ਕੇ ਦਿਖਾ ਦਈਏ। ਇਹ ਤੋਂ ਅੱਗੇ ਜਿਹੜੀ ਗਾਂ, ਇਹਦੀ ਵੀ ਡਿਟੇਲ ਪੁੱਛਦੇ ਆ। ਭਲੂਣ ਜਿਹੜੀ ਉਹ ਹਵਾਨੇ ਤੇ ਦਿਸਣੀ ਸ਼ੁਰੂ ਹੋ ਗਈ ਹੈ।
ਭਾਜੀ ਦੂਜਾ ਸੂਆ ਜੀ ਤੇ 40 ਲੀਟਰ ਦੇ ਲਗਭਗ ਪਹਿਲੇ ਸੂਏ ਦਾ ਰਿਕਾਰਡ ਹੈ ਜੀ। ਕੰਨੀਆਂ ਖੜੀਆਂ ਨੇ ਜੀ, 6 ਦੰਦ ਚੱਕ ਰਹੀ ਆ ਹਜੇ ਜੀ।
ਠੀਕ ਹੈ।
ਤੇ 10-11 ਦਿਨ ਲੈ ਜਾਏਗੀ ਵੱਛੀ ਹਜੇ ਜੀ।
ਠੀਕ ਹੈ, ਤੋਰ ਦੀ। ਸੋ 10-11 ਦਿਨ ਦੋਸਤੋ ਹਜੇ ਲਊਗੀ। ਸੋ ਦੋਸਤੋ, ਇਸ ਸਾਈਡ ਤੋਂ ਵੀ ਇਹਦਾ ਹਵਾਨਾ ਤੁਸੀਂ ਦੇਖ ਲਓ, ਇਦਾਂ ਦਾ ਰੁਖ ਹੈ। ਤੋਰ ਦੇ ਬਾਈ ਪਰਲੇ ਪਾਸੇ, ਕਿਉਂਕਿ ਬੈਠਣ ਉੱਠਣ ਨਾਲ ਪਸ਼ੂ ਦੇ ਭਲੂਣ ਇੱਕ ਪਾਸੇ ਚਲੀ ਜਾਂਦੀ ਹੈ। ਢਾਂਚਾ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਮੋੜ ਲਈ ਮੋੜ। ਸੋ ਇਹ 4 ਨੰਬਰ ਦੇ ਉੱਤੇ ਵੈੜ ਤੁਹਾਨੂੰ ਦਿਖਾ ਰਹੇ ਸੀ। 5 ਨੰਬਰ ਤੇ ਅਗਲੀ ਗਾਂ ਜਿਹੜੀ ਬੱਧੀ ਵੀ ਆ, ਉਹਦੀ ਆਪਾਂ ਡਿਟੇਲ ਬਾਈ ਤੋਂ ਪੁੱਛਾਂਗੇ। 5 ਨੰਬਰ ਤੇ ਬਾਈ ਗਾਂ।
ਬਾਈ ਦੂਜਾ ਸੂਆ ਸੂਗੀ ਜੀ, ਤਕਰੀਬਨ ਹਫ਼ਤੇ ਤੋਂ 10 ਦਿਨ ਦੇ ਵਿੱਚ ਵਿੱਚ ਟਾਈਮ ਪਿਆ ਜੀ ਹਜੇ। ਤੇ 35-36 ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਹੈ ਜੀ। ਥਣ ਲੇਵਾ ਬਹੁਤ ਚੰਗਾ, ਹੱਥ ਨਾਲ ਚੁਆਈ ਕਰਨ ਵਾਲਾ ਲੱਗਿਆ ਹੋਇਆ ਜੀ। ਥਣ ਦਾ ਸਾਈਜ਼ ਬੜਾ ਸੋਹਣਾ ਜੀ।
ਸੋ ਥਣ ਹੱਥੀਂ ਚੁਆਈ ਵਾਲਾ ਹੈ, ਤੋਰੂਗਾ ਬਾਈ ਤੇ ਤੁਹਾਨੂੰ ਹਵਾਨਾ ਕਲੀਅਰ ਹੋ ਜਾਊਗਾ। ਢਾਂਚਾ ਇਹਦਾ ਵੀ ਤੁਸੀਂ ਦੇਖੋਗੇ ਉੱਤੋਂ ਬਿਲਕੁਲ ਸਿੱਧੀ ਹੈ। ਮੋੜ ਲਾ ਬਈ।
ਉਹ ਵਿਕਰੀ ਵਾਲੇ ਪਸ਼ੂਆਂ ਦੀ ਆਪਾਂ ਗੱਲ ਕੀਤੀ ਸੀ ਦੋਸਤੋ ਵੀ ਬਹੁਤ ਸਾਰੇ ਪਸ਼ੂ ਮੌਜੂਦ ਹੁੰਦੇ ਆ। ਹਾਲਾਂਕਿ ਕੁਛ ਗਾਵਾਂ ਘਰੇ ਪੱਕੀਆਂ ਵੀ ਰੱਖੀਆਂ ਹੋਈਆਂ, ਫਿਰ ਵੀ ਤੁਸੀਂ ਦੇਖੋਗੇ ਇਹ ਫਾਰਮ ਦੇ ਵਿੱਚ ਨਗ ਜਿਹੜੇ ਉਹ ਤੁਹਾਨੂੰ ਇਹ ਹਰੇਕ ਪਾਸੇ ਦਿਸਣਗੇ। ਬਹੁਤ ਸਾਰੇ ਪਸ਼ੂ ਜਿਹੜੇ ਉਹ ਵਿਕਰੀ ਵਾਲੇ ਰਹਿੰਦੇ ਆ, ਨਾਲ ਕੁਛ ਪਸ਼ੂ ਪੱਕੇ ਦੁੱਧ ਤੇ ਵੀ ਲੱਗੇ ਵੇ ਇੱਥੇ ਹੁੰਦੇ ਆ। ਇਹ ਲਾਸਟ ਤੇ 6 ਨੰਬਰ ਦੇ ਉੱਤੇ ਗਾਂ ਦੋਸਤੋ, ਇਧਰੋਂ ਦਿਖਾ ਕੇ ਫਿਰ ਆਪਾਂ ਪਰਲੀ ਸਾਈਡ ਦੀਆਂ ਕੁਛ ਗਾਵਾਂ ਦਿਖਾਉਣੀਆਂ ਤੁਹਾਨੂੰ। ਜਿਹੜੀ 6 ਨੰਬਰ ਤੇ ਵੈੜ ਆ ਬਾਈ।
ਬਾਈ ਜੀ, ਇਹ ਵੀ 6 ਦੰਦ ਹੈ ਜੀ ਪੂਰੀ, ਕੰਨੀਆਂ ਖੜੀਆਂ ਗਾਂ ਦੀਆਂ ਜੀ। ਤੇ 10 ਦਿਨ ਲੈਂਦੇ ਨੇ ਆ ਪੂਰੇ ਜੀ। 35-36 ਕਿਲੋ ਰਿਕਾਰਡ ਆ, ਹਜੇ ਵੀ ਸਪੇਸ ਪੂਰੀ ਪਈ ਹੈ ਜੀ।
ਠੀਕ ਹੈ।
ਹਾਂਜੀ।
10 ਦਿਨ ਬਾਕੀ ਆ ਦੋਸਤੋ।
ਹਾਂਜੀ।
ਗਾਵਾਂ ਇੱਥੇ ਜਿਹੜੀਆਂ ਮੌਜੂਦ ਹੁੰਦੀਆਂ, ਜਿਵੇਂ 70,000 ਤੋਂ ਰੇਟ ਸ਼ੁਰੂ ਹੋ ਜਾਂਦਾ, ਪਰ ਜੇ ਤੁਸੀਂ ਚੰਗੀ ਗਾਂ ਭਾਲਦੇ ਹੋ ਤਾਂ ਇਹ ਮੰਨ ਕੇ ਚੱਲੋ ਵੀ ਲੱਖ ਪਲੱਸ ਤੁਹਾਨੂੰ ਮਿਲੂਗੀ। ਸੋ ਢਾਂਚਾ ਇਹਦਾ ਵੀ ਬਹੁਤ ਸੋਹਣਾ ਦੋਸਤੋ ਗਾਂ ਦਾ। ਲਿਆ ਬਾਈ, ਦੇਖੋ ਸਟਰਕਚਰ। ਹੱਥੀਂ ਚੁਆਈ ਵਾਲਾ ਥਣ, ਸੋਹਣਾ ਉੱਤੋਂ ਸਟਰਕਚਰ। ਸੋ ਇਹ ਜਿਹੜੀਆਂ 6 ਗਾਵਾਂ ਤੁਹਾਨੂੰ ਇਸ ਸਾਈਡ ਤੇ ਬੱਧੀਆਂ ਦਿਖਾਉਣੀਆਂ ਸੀ, ਉਹ ਦਿਖਾਤੀਆਂ। ਕੁਛ ਗਾਵਾਂ ਇਸ ਸਾਈਡ ਦੇ ਉੱਤੇ ਵੀ ਹੈਗੀਆਂ ਜਿਹੜੀਆਂ ਤੋਰ ਸਕਦੇ ਹੋਏ ਵਿੱਚੋਂ ਕੁਛ ਨਗ ਤੋਰਾਂਗੇ ਵੀ, ਬਾਕੀ ਖੜਿਆਂ ਬਾਰੇ ਜਾਣਕਾਰੀ ਤੁਹਾਨੂੰ ਦੇ ਦਿਆਂਗੇ। ਬਾਈ, ਪਹਿਲੇ ਨੰਬਰ ਤੇ ਇਧਰਲੇ ਪਾਸੇ ਜਿਹੜੀ ਗਾਂ।
ਇਹ ਤਕਰੀਬਨ 20 ਤੋਂ ਪਲੱਸ ਦਿਨ ਪਏ ਨੇ ਹਜੇ ਜੀ ਇਹਦੇ। ਤੇ 27-28 ਕਿਲੋ ਦਾ ਰਿਕਾਰਡ ਹੈ ਜੀ ਇਹਦਾ।
ਠੀਕ ਹੈ।
ਤੇ ਦੂਜੇ ਸੂਏ ਸੂਣਾ ਵੱਛੀ ਨੇ ਜੀ।
ਇਹਦੇ ਨਾਲ ਦੀ ਗਾਂ ਬਾਈ?
ਇਹ ਵੱਛੀ ਭਾਜੀ ਚੌਗੀ ਹੈ ਜੀ, ਛਿੱਕ ਚੱਕਦੀ ਆ ਹਜੇ ਜੀ, ਦੂਜਾ ਸੂਆ ਇਹਦਾ। ਤੇ 10 ਤੋਂ 12 ਦਿਨ ਬਾਕੀ ਨੇ, ਖੋਲ ਕੇ ਆਪਾਂ ਤੋਰ ਦਿੰਦੇ ਆ।
ਠੀਕ ਹੈ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਸੋ ਢਾਂਚਾ ਗਾਂ ਦਾ ਤੁਸੀਂ ਦੇਖ ਲਿਓ, ਥਣ ਇਹਦਾ ਵੀ ਹੱਥੀਂ ਚੁਆਈ ਵਾਲਾ। ਬਾਕੀ ਜਿਹੜਾ ਸਟਰਕਚਰ ਉਹ ਵੀਡੀਓ ਤੋਂ ਤੁਸੀਂ ਦੇਖ ਸਕਦੇ ਹੋ। ਬਾਈ ਤੂੰ ਘੁਮਾ ਲਾ ਬਾਈ, ਲਿਆਓ ਵਾਪਸ। ਹਜੇ ਦਿਨ ਲੈਂਦੀ ਹੈ ਦੋਸਤੋ ਸੂਣ ਦੇ ਵਿੱਚ। ਜਿਹੜੀ ਇਦੋਂ ਅੱਗੇ ਬਈ ਗਾਂ ਬੱਧੀ?
ਇਹ ਵੀ ਤੀਜਾ ਸੂਆ ਜੀ। ਪਹਿਲੇ ਸੂਏ 27-28 ਕਿਲੋ ਤੇ ਦੂਜੇ ਸੂਏ 35 ਲੀਟਰ ਨੂੰ ਹੱਥ ਲਾਇਆ ਜੀ। ਹਜੇ ਹਫਤਾ ਲੈ ਜੂਗੀ ਵੱਛੀ ਜੀ, ਜਗ੍ਹਾ ਬਹੁਤ ਪਈ ਹੈ।
ਠੀਕ ਹੈ।
6 ਦੰਦ ਹੋ ਚੁੱਕੀ ਹੈ ਜੀ ਪੂਰੇ।
ਤੋਰੀਂ ਬਈ। ਤੀਜਾ ਸੂਆ ਦੋਸਤੋ, ਦੁੱਧ ਦਾ ਰਿਕਾਰਡ ਬਾਈ ਦੱਸਦਾ ਵੀ ਬੜਾ ਚੰਗਾ, ਹਜੇ ਹਫਤਾ ਲੈਂਦੀ ਹੈ ਸੂਣ ਚ। ਥੋੜਾ ਕ੍ਰਾਸ ਅੰਗ ਇਹ ਗਾਂ ਤੁਹਾਨੂੰ।
ਲੇਵੇ ਦੀ ਭਾਈ ਬਣਤਰ ਬਹੁਤ ਚੰਗੀ ਹੈ, ਥਣ ਵੀ ਬੜਾ ਸਾਈਜ਼ ਦਾ ਲੱਗਾ ਹੋਇਆ ਜੀ, ਮਸ਼ੀਨੀ ਥਣ ਹੈ ਜੀ।
ਲਿਆ ਬਾਈ ਵਾਪਸ। ਇਹਦੀ ਵੀ ਬਣਾਵਟ ਸੋਹਣੀ ਹੈ, ਬਾਕੀ ਕੀਮਤ ਬਾਈ ਤੋਂ ਪੁੱਛ ਲਓ ਵੀ ਇਹਦੀ ਕੀ ਰੱਖਦਾ ਵੀਰ।
ਇਹਨਾਂ ਦੀ ਡਿਟੇਲ ਇੱਥੇ ਖੜੀਆਂ ਦੀ ਦੱਸ ਦੀਂ ਵੀਰ ਬਾਈ।
ਵੀ ਜੀ, ਇਹ ਚਾਰ ਦੰਦ ਵੱਛੀ ਹੈ ਜੀ, ਤੀਜਾ ਦਿਨ ਅੱਜ ਸੂਈ ਨੂੰ ਜੀ, ਤੇ 26-27 ਕਿਲੋ ਦੁੱਧ ਤੋਂ ਬਾਹਰ ਹੈ ਜੀ ਇਸ ਟਾਈਮ, ਬੌਲੀ ਲਾ ਲਓ ਚਾਹੇ, ਵੱਛਾ ਮਗਰ ਹੈ ਜੀ ਇਹਦੇ।
ਠੀਕ ਹੈ।
ਹਾਂਜੀ, ਚਾਰ ਦੰਦ ਹੈ ਇਹ ਦੰਦੋਂ ਜੀ।
ਤੋਰਨੀ ਹੈ ਇਹ?
ਤੋਰ ਦਿੰਦੇ ਆ ਜੀ।
ਚਲੋ ਤੋਰ। ਭਲੂਣ ਹਜੇ ਤੁਹਾਨੂੰ ਹਵਾਨੇ ਤੇ ਦੋਸਤੋ ਦਿਸੂਗੀ ਇਹਦੇ।
ਜਾਂ ਭਲੂਣ ਚੱਕ ਗਈ ਜੀ, ਬਿਲਕੁਲ ਫਿੱਟ ਲੇਵਾ, ਪੱਟਾਂ ਦੇ ਸੰਨ 'ਚ ਰਹਿ ਜਾਣਾ ਜੀ। ਹਾਈਟ ਵੇਟ ਬਹੁਤ ਆ ਵੱਛੀ ਦੀ।
ਲਿਆ ਵਾਪਸ ਬਾਈ। ਸੋ ਥਣ ਹਜੇ ਭਲੂਣ ਚ ਆ ਦੋਸਤੋ, ਹਜੇ ਮਸ਼ੀਨੀ ਚਵਾਈ ਵਾਲਾ ਦਿਸਦਾ। ਬਾਕੀ ਜਦੋਂ ਥਣ ਭਲੂਣ ਜਿਹੜੀ ਲਹਿ ਜਾਂਦੀ ਹੈ, ਫਿਰ ਥਣ ਦਾ ਸਾਈਜ਼ ਥੋੜਾ ਲੰਬਾ ਦਿਸਣ ਲੱਗ ਪੈਂਦਾ ਹੁੰਦਾ। ਬਾਕੀ ਹੁਣ ਦਾ ਰੁਖ ਤੁਸੀਂ ਵੀਡੀਓ 'ਚੋਂ ਦੇਖ ਰਹੇ ਹੋ। ਸੋ ਦੋ ਗਾਵਾਂ ਹੋਰ ਤੁਹਾਨੂੰ ਦਿਖਾਉਣੇ ਆ।
ਇਹ ਵੀ ਜੀ ਕੱਲ ਰਾਤ ਦੀ ਸੂਈ ਹੋਈ ਹੈ ਜੀ 8-9 ਵਜੇ ਦੀ। ਵੱਛੀ ਨੂੰ ਇਹਨੇ ਜਨਮ ਦਿੱਤਾ ਤੇ ਬੌਲੀ ਬੌਲੀ ਆਪਾਂ ਚੋਈ ਹੈ ਜੀ 17-18 ਕਿਲੋ ਦੇ ਲਗਭਗ ਦੋ ਟਾਈਮਾਂ 'ਚ।
ਠੀਕ ਹੈ।
ਹਾਂਜੀ, ਆਹ ਵੱਛੀ ਆਪਾਂ ਤੋਰ ਦਾਂਗੇ, ਇਹ ਦੋ ਦੰਦ ਹੈ ਜੀ ਵੱਛੀ, ਜਰਸੀ 'ਚ ਆ ਗਈ ਜੀ ਇਹ। ਵੱਛਾ ਇਹਦੇ ਮਗਰ ਹੈ ਜੀ ਤੇ 24-25 ਕਿਲੋ ਬੌਲੀ ਤੇ ਚੱਲਦੀ ਆ।
ਠੀਕ ਹੈ, ਤੋਰੀਂ ਬਾਈ।
ਆਹ ਤੋਰ ਦੋ।
ਜਰਸੀ ਕ੍ਰਾਸ ਦੋਸਤੋ, ਇਹ ਤੁਹਾਨੂੰ ਵੈੜ ਦਿਖਾਉਣੇ ਆ। ਫਿਟਿੰਗ ਵਾਲਾ ਹਵਾਨਾ ਹੈ। ਸੋ ਦੇਖ ਸਕਦੇ ਹੋ ਤੁਸੀਂ ਇਹਦਾ ਵੀ ਢਾਂਚਾ, ਹਜੇ ਭਲੂਣ ਹਵਾਨੇ ਦੇ ਉੱਤੇ ਹੈਗੀ ਹੈ। ਚੰਗੇ ਦੁੱਧ ਤੋਂ ਸ਼ੁਰੂਆਤ ਹੈ, ਸੋਹਣਾ ਦੁੱਧ ਪਾਊਗੀ ਵੱਛੀ, ਕੱਦ ਕਾਠ 'ਚ ਚੰਗੀ ਦਿਸਦੀ ਹੈ। ਸੋ ਇਹ ਗਾਵਾਂ ਜਿਹੜੀਆਂ ਬਾਹਰ ਖੜੀਆਂ ਸੀ ਉਹ ਦਿਖਾਤੀਆਂ। ਇੱਕ ਵਾਰ ਕੁਝ ਹੋਰ ਗਾਵਾਂ ਜਿਹੜੀਆਂ ਸੂਈਆਂ ਸਵਾਈਆਂ ਇੱਥੇ, ਉਹਨਾਂ ਤੇ ਕੈਮਰਾ ਮਾਰ ਦਿੰਨੇ ਆ। ਬਾਕੀ ਪਸ਼ੂ ਖਰੀਦਣ ਵਾਸਤੇ ਤੁਸੀਂ ਆ ਕੇ ਦੇਖ ਸਕਦੇ ਹੋ, ਬਹੁਤ ਸਾਰੇ ਨਗ ਇੱਥੇ ਹਰ ਟਾਈਮ ਮੌਜੂਦ ਹੁੰਦੇ ਆ। ਕੁਝ ਗਾਵਾਂ ਹੋਰ ਤੁਸੀਂ ਇਹਨਾਂ ਦੇ ਹਵਾਨੇ ਦੇਖ ਸਕਦੇ ਹੋ, ਇਹਨਾਂ ਦੇ ਢਾਂਚੇ ਦੇਖ ਲਓ। ਮੇਨ ਗੱਲ ਵੀਡੀਓ ਇੱਕ ਇਨਫੋਰਮੇਸ਼ਨ ਹੈ ਵੀ ਕਿਹੜੇ ਵੀਰ ਕੋਲ ਕਿੰਨੇ ਕੁ ਨਗ ਹੈਗੇ ਆ। ਤੁਸੀਂ ਆ ਕੇ ਦੇਖੋ, ਤਸੱਲੀ ਕਰੋ ਜਿਹੜਾ ਪਸ਼ੂ ਚਾਹੀਦਾ। ਵੀਡੀਓ ਨੂੰ ਸਿਰਫ ਇੱਕ ਇਨਫੋਰਮੇਸ਼ਨ ਦੇ ਤੌਰ ਤੇ ਹੀ ਲਿਆ ਕਰੋ, ਪਸ਼ੂ ਤਸੱਲੀ ਕਰ ਲਿਆ ਕਰੋ ਆ ਕੇ ਜਿਹੜਾ ਤੁਸੀਂ ਖਰੀਦਣਾ ਚਾਹੁੰਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।